ਮੇਰਾ ਸਾਲਾ ਕਿਵੇਂ ਜੀ ਫਸਿਆ ਪਿਆ ਇਹ। ਚੁੱਪੇ ਚਾਹਤੀ ਓਏ।
ਕਿਆ ਕਿਵੇਂ?
ਓਏ ਕਿਵੇਂ ਐ?
ਮੈਂ ਠੀਕ ਆ, ਤੂੰ ਕਿਵੇਂ ਐ?
ਓਏ ਸਾਲਾ ਮੱਛਰਦਾਨੀ ਲਾਈ ਪਿਆ।
ਔਰ ਘੈਂਟ ਨਾ?
ਹਾਂ, ਮੱਛਰਦਾਨੀ ਵੜਦੀ ਐ ਦੋ ਕਿੱਥੇ ਪੈਣਗੇ?
ਆ ਜਾ ਆ ਜਾ ਆ ਜਾ, ਪਿੱਛੇ ਪੈ ਜਾ। ਉਹ ਪੈ ਜਾਗੇ।
ਉਹ ਨਹੀਂ ਪੈਣੇ ਹੈਗੇ, ਖੜਾ ਹੋ ਜਾ।
ਉਹ ਪੈ ਜਾਂਗੇ।
ਹਾਏ ਓਏ, ਆ ਲਾਲ ਪਟਾਕਾ, ਹਾਏ ਹਾਏ। ਹਾਏ ਓਏ, ਆ ਲਾਲ ਟਮਾਟਰ ਜਿਹਾ ਕਿਹਦਾ ਹੈ? ਪਹਿਲਾਂ ਤਾਂ ਕਦੇ ਪਿੰਡ 'ਚ ਦੇਖੀ ਨਹੀਂ। ਐਨੀ ਸੋਹਣੀ ਜਨਾਨੀ, ਉਹ ਵੀ ਚੇਪੀ ਲਾ ਕੇ। ਕਰੀਏ ਗੌਰ ਕਿੰਨਾ ਦੀ ਐ। ਹਾਏ ਓਏ, ਇਹ ਤਾਂ ਹੱਸਦੀ ਵੀ ਐ, ਹਸੀ ਤਾਂ ਫਸੀ। ਕਰਦੇ ਆਂ ਇਹਦੀ ਗੌਰ ਮੱਗਰਾ, ਬਣੂਆ ਕੰਮ।
ਇਹ ਮੱਛਰਦਾਨੀ ਰੱਖ ਦੇ। ਅੱਛਾ ਹਜੇ ਗੋਡੇ ਤੇ ਤੈਨੂੰ ਚੰਗੀ ਤਰ੍ਹਾਂ ਚੰਗਾਊਂਗਾ ਮੈਂ।
ਓਏ ਆਪਾਂ ਖੇਤ ਚੱਲਾਂਗੇ, ਕੁੱਕੜੀਆਂ ਲੈਣ ਚੱਲਾਂਗੇ ਖੇਤ।
ਹਾਂ, ਜਿਆਦੇ ਪੈ ਗਿਆ। ਆਹੋ ਕੋਈ ਨਾ ਕੁੱਕੜੀ ਦਾ।
ਹਾਂ ਹਾਂ, ਉਹ ਚੁੰਨੀ ਨਹੀਂ ਉਹਦਾ ਨਾਮ ਨਾਲੇ ਮੈਂ ਤੈਨੂੰ ਦੱਸਦਾ ਵੀ ਮੇਰਾ ਭਾਬੀ ਕਹਿਣਾ ਨੂੰ ਉਹਦਾ ਨਾਮ ਉਹ ਹੈ ਚੰਨੀ।
ਓਏ ਚੁੰਨੀ ਕਿੱਥੇ ਹੈ ਆਪਣੀ? ਹਾਂ ਹਾਂ, ਚੰਨੀ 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 ਕਿੱਥੇ ਹੈ?
ਹੈਂ
ਕਿੱਥੇ ਬਾਗੀ?
ਘਰ ਉਹ ਗੋਹਾ ਡਿੱਗੜ ਗਈ ਕਿ ਜਾਂ ਦਿਮਾਗ ਹੈ ਤੇਰਾ ਬੁੱਝ।
ਹਾਂ ਸੱਚ ਦੱਸਿਆ ਸੀ, ਭੁੱਲ ਜਾਂਦਾ ਮੈਂ।
ਗੋਹਾ ਭਰਿਆ ਪਿਆ ਦਿਮਾਗ 'ਚ।
ਹਾਂ ਹਾਂ, ਕਦ ਕਾਊਗੀ?
ਕੱਲਾ ਮੈਂ ਹੀ ਹੁਸ਼ਿਆਰ ਪੂਰੀ ਘਰ 'ਚ।
ਬਹੁਤ ਹੁਸ਼ਿਆਰ ਹੈ ਤੂੰ ਤਾਂ, ਚੁੰਗਦਾ ਹੁੰਦਾ ਤਾਂ ਕਰਕੇ ਹੁਸ਼ਿਆਰ ਹੈ।
ਹੂੰ
ਦੁੱਧ ਪੀਣ ਵਾਲਾ ਜਵਾਕ ਨਾ ਤੇਜ਼ ਹੋ ਜਾਣਾ ਦਿਮਾਗ ਉਹਦਾ।
ਹੂੰ ਹੂੰ
ਹਰ ਅਰੇ ਚੁੰਗ ਲੈ ਕਰਾ, ਛੇਤੀ ਕਰ। ਓਏ ਮੇਰਾ ਬਬਲੂ ਜਾ, ਓਏ ਓਏ ਚੁੰਗ ਲੈ ਚੁੰਗ ਲੈ।
ਵੇ ਭੂਰਿਆ, ਤੈਂ ਕਿਵੇਂ ਲਾਡ ਲੜਾ ਰਿਹਾ ਇਹਦੇ ਨਾਲ? ਇੰਨਾ ਤੇ ਕੋਈ ਬਹੂ ਨਾਲ ਨਹੀਂ ਲਾਡ ਲੜਾਉਂਦਾ।
ਹਾਂ ਹਾਂ ਭਰਜਾਈ, ਬਹੁਤ ਯਾਦ ਆਇਆ ਹੈ ਤਾਂ ਮੈਨੂੰ ਬਹੂ ਲਿਆ ਕੇ ਦੇ ਦੇ ਕੋਈ ਸੋਹਣੀ ਜੀ ਤੇਰੇ ਵਰਗੀ, ਲਾਲ ਟਮਾਟਰ ਵਰਗੀ।
ਬਾਈ ਆ ਬਹੂ ਕੀ ਹੁੰਦੀ ਐ?
ਹਾਂ ਹਾਂ,
ਤੂੰ ਰਹਿਣ ਦੇ, ਤੈਨੂੰ ਨਹੀਂ ਪਤਾ ਬਹੂ ਕੀ ਹੁੰਦੀ ਆ।
ਹੋਰ ਤੂੰ ਤਾਂ ਹਲੇ ਨਿਆਣਾ ਹੈ।
ਤੁਸੀਂ ਤੇ ਹਲੇ ਨਿਆਣੇ ਹੋ।
ਓ ਨਹੀਂ, ਤੂੰ ਇਹੀ ਨਿਆਣਾ, ਮੈਂ ਤਾਂ ਜਵਾਨ ਹੋ ਰਿਹਾ, ਜਵਾਨ ਤੋਂ ਵੀ ਟੱਪਿਆ ਖੜਾ।
ਕੋਈ ਪੱਕਾ ਕਾਣ ਚੀਜ਼ ਹੋਣੀ।
ਬਹੂ ਵਾਲਾ ਤਾਂ ਮੈਂ ਕਦੋਂ ਦਾ ਹੋ ਜਾਂਦਾ। ਮੈਂ ਤਾਂ ਕੋਈ ਮਿਲੀ ਨਹੀਂ ਹੈਗੀ। ਤੂੰ ਕਰਾ ਦੇ ਕੋਈ ਰਿਸ਼ਤਾ, ਲਿਆ ਦੇ ਕਿਤੋਂ।
ਹਾਂ, ਪਤਾ ਹੈ ਮੈਨੂੰ ਕਿੰਨੀ ਕੁ ਸਾਂਭੇਗਾ ਤੂੰ ਬਹੂ ਨੂੰ।
ਸਾਂਭ ਲੂੰਗਾ ਮੈਂ। ਮੈਂ ਤਾਂ ਜੇ ਮੇਰੇ ਕੋਲ ਇੱਕ ਵਾਰੀ ਬਹੂ ਆ ਗਈ ਨਾ, ਮੈਂ ਤਾਂ ਉਹਦੀਆਂ ਲੱਤਾਂ ਉੱਤੇ ਰੱਖਿਆ ਕਰੂੰਗਾ, ਉਹਦੇ ਪੈਰ ਨਹੀਂ ਥੱਲੇ ਲੱਗਣ ਦੇਣੇ ਹੈਗੇ।
ਹੈਂ ਵੇ, ਕੀ ਕਹਿ ਰਿਹਾ ਤੂੰ?
ਉਹ ਭਰਜਾਈ, ਤੂੰ ਤਾਂ ਗਲਤ ਸਮਝ ਗਈ। ਮੈਂ ਤੈਨੂੰ ਉਹ ਕਹਿੰਦਾ ਸੀ ਵੀ ਚਵਾਰੇ 'ਚ ਰੱਖਿਆ ਕਰੂੰਗਾ ਉੱਤੇ, ਉਹਦਾ ਥੱਲੇ ਪੈਰ ਨਹੀਂ ਲੱਗਣ ਦੇਣਾ ਆਪਣਾ ਗੋਹੇ ਕੂੜੇ 'ਚ ਤਾਂ ਜਮਾ ਵੀ ਮੈਂ ਹੈਂ। ਆ ਸਾਡੇ ਵਾਲਾ ਛੱਜੂ ਤਾਂ ਬੌਲਾ ਕੁੜੀ ਚੋਰ ਦਾ ਹੈ ਨਾ, ਇੰਨੀ ਸੋਹਣੀ ਜਨਾਨੀ ਕੁੜੀ ਚੋਰ ਦੇ ਨੇ। ਆ ਦੇਖੀ, ਆ ਗੋਹੇ 'ਚ ਲਾ ਰੱਖੀ ਹੈ। ਜਦੋਂ ਤੂੰ ਨਵੀਂ ਨਵੀਂ ਆਈ ਤੀ ਨਾ, ਤੇਰੇ 'ਚ ਕਿੰਨੀ ਸੋਹਣੀ ਮੁਸ਼ਕ ਮਾਰਦੀ ਹੁੰਦੀ ਤੀ। ਹੁਣ ਤਾਂ ਡੰਗਰਾਂ ਦੇ ਗੋਹੇ ਦੀ ਮੂਤ ਦੀ ਆਈ ਜਾਂਦੀ ਹੈ। ਮੈਂ ਤਾਂ ਡਰ ਲੱਗੀ ਜਾਂਦਾ ਤੇਰੇ ਚੀਚੜ ਬਣਾ ਲੱਗ ਜਾਣਾ। ਹੋਰ ਹੈਂ, ਐਂ ਕਰ ਭਰਜਾਈ ਵੀ ਤੇਰੇ ਵਰਗੀ ਨਾ ਕੋਈ ਸੋਹਣੀ ਜੀ, ਜਿਵੇਂ ਤੂੰ ਚੁੰਨੀ ਐ, ਤੂੰ ਚੁੰਨੀ ਮੈਨੂੰ ਛੌਲੇ ਲਿਆ ਕੇ ਦੇ ਦੇ ਕੋਈ ਸੋਹਣੀ ਜੀ ਲਿਆ ਦੇ ਜਨਾਨੀ ਮੈਨੂੰ, ਹੈ ਭਰਜਾਈ।
ਅੱਛਾ ਜੀ, ਚੱਲ ਕੋਈ ਨਹੀਂ।
ਹਾਂ ਹੋਰ ਮੈਂ ਤਾਂ ਉੱਤੇ ਰੱਖਿਆ ਕਰੂੰਗਾ, ਜੇ ਤੂੰ ਕਿਤੇ ਮੇਰੀ ਜਨਾਨੀ ਹੁੰਦੀ, ਮੇਰੇ ਨਾਲ ਵਿਆਹੀ ਹੁੰਦੀ। ਹਾਂ ਹਾਂ, ਮੈਂ ਤਾਂ ਉੱਤੇ ਰੱਖਦਾ ਤੈਨੂੰ, ਸ਼ੌਂਕ ਨਾਲ ਰੱਖਦਾ ਤੈਨੂੰ, ਕਿਤੇ ਨਾ ਤੈਨੂੰ ਹੱਥ ਪੈਰ ਲਾਣ ਦਿੰਦਾ ਜਮਾ ਵੀ। ਹੈਂ, ਜਾਨ ਤੋਂ ਪਿਆਰੀ ਰੱਖਦਾ ਮੈਂ ਤਾਂ। ਇਹ ਤਾਂ ਬੇਸੁਰਾ ਹੈ ਕਾਲੂ ਜਾ, ਨਾ ਤਾਂ ਆਪ ਕੰਮ ਦਾ ਨਾ ਦੂਜਿਆਂ ਨੂੰ ਕੰਮ ਦਾ ਛੱਡਿਆ ਹੈਗਾ ਇਹਨੇ। ਆ ਬਸ ਇੰਨਾ ਚਲਾਤੀ ਮੂਤਾਂ 'ਚ। ਹੋਰ ਕਿੰਨੀ ਸੋਹਣੀ ਚਿੱਟੀ ਚਿੱਟੀ ਪਈ ਐ। ਓਏ ਭਾਬੀ, ਇੱਧਰ ਨੂੰ ਆ, ਮਾੜਾ ਜਿਹਾ ਕੰਨ ਕਰ, ਤੈਨੂੰ ਗੱਲ ਦੱਸਾਂ ਇੱਕ ਮੈਂ।
ਹਾਂ ਦੱਸ।
ਐ ਕਰ, ਤੂੰ ਕੰਮ ਕੁੰਮ ਨਾ ਕਰਿਆ ਕਰ, ਆ ਮੇਰਾ ਸਾਲਾ ਚੂਪਾ ਵਿਹਲਾ ਹੀ ਹੁੰਦਾ, ਇਹ ਤੋਂ ਦਿਖਾ ਲਿਆ ਕਰ ਗੋਹਾ ਗੂਹਾ ਹੈ, ਇਹ ਤੋਂ ਚੁਕਾਇਆ ਕਰ ਸਾਰਾ ਕੁਛ, ਨਾਲੇ ਕੂੜਾ ਕਾੜਾ ਹੈ ਨਾ, ਨਾਲੇ ਗੋਹਾ, ਨਾਲੇ ਕੱਪੜੇ ਕੁੱਪੜੇ ਇਸੇ ਤੋਂ ਧਵਾ ਲਿਆ ਕਰ। ਇਹ ਵਿਹਲਾ ਹੀ ਹੈ ਮੇਰਾ ਸਾਲਕਣਾ ਹੈ ਨਾ।
ਵੇ ਪੂਰਿਆ, ਤੂੰ ਗੱਲਾਂ ਕਿੰਨੀਆਂ ਪਿਆਰੀਆਂ ਕਰਦਾ ਹੈ।
ਹਾਏ, ਹੁਣ ਤਾਂ ਭਾਬੀ ਆ ਬਾਲ ਜੇ ਆ ਗਏ ਮੇਰੇ, ਪਹਿਲਾਂ ਤਾਂ ਗੱਲਾਂ ਹੋਰ ਵੀ ਪਿਆਰੀਆਂ ਸੀ। ਹੈਂ?
ਵੇ ਮੈਂ ਗੱਲਾਂ ਕਹਿ ਰਹੀ ਆਂ।
ਅੱਛਾ, ਗੱਲਾਂ ਕਹਿ ਰਹੀ ਐ, ਚਲ ਉਹ ਵੀ ਪਿਆਰੀਆਂ ਨੇ ਮੇਰੀਆਂ ਤਾਂ, ਮੇਰੇ ਸਾਰੇ ਹੀ ਪਿਆਰਾ ਉੱਤੋਂ ਲੈ ਕੇ ਥੱਲੇ ਤੱਕ ਹੈ। ਹੈਂ, ਤੈਨੂੰ ਮਸਾਂ ਦਿਖਿਆ ਮੈਂ ਤਾਂ ਹੁਣ। ਹੋਰ ਤੂੰ ਥੱਲੇ ਰੱਖ ਓਏ ਮੂੰਹ। ਹੈਂ ਭਾਬੀ, ਮੇਰਾ ਕਰ ਦੇ ਕੋਈ ਹੀਲਾ।
ਕੋਈ ਨਹੀਂ, ਕਰ ਦਿੰਨੀ ਆ।
ਹੋਰ ਡਬੋ ਦੇ ਮੇਰਾ ਡੋਲੂ, ਢੱਕਣ ਖੁੱਲਾ ਹੀ ਨਹੀਂ ਫਿਰਦਾ ਮੈਂ ਤਾਂ।
ਵੇ ਚੁੱਪਿਆ, ਉੱਠ ਜਾ ਕੇ ਆਪਣੇ ਬਾਈ ਨੂੰ ਉਠਾ।
ਹੈਂ, ਤੂੰ ਭੱਜ ਓਏ, ਮੈਂ ਭਾਬੀ ਨਾਲ ਗੱਲਾਂ ਕਰਨਾ ਦੋ ਕੁ।
ਆ ਜਾ ਪੂਰੇ ਓਏ। ਚੰਗਾ।
ਹੋਰ ਮੈਂ ਕਰਦੇ ਭਰਜਾਈ ਕੋਈ ਹੀਲਾ ਵਸੀਲਾ ਮੇਰਾ ਹੈ। ਥੋੜਾ ਨੇੜੇ ਆ ਜਾ, ਮੁਸ਼ਕ ਸੁੰਘ ਲਾਂ ਮੈਂ ਵੀ। ਹਾਂ, ਹਾਏ ਓਏ ਹਾਏ, ਤੇਰੀ ਮੁਸ਼ਕ ਅੰਦਰ ਵੜ ਗਈ ਮੇਰੇ ਤਾਂ, ਹਾਏ ਹੱਡਾਂ 'ਚ ਰਚ ਗਈ।
ਵੇ ਚੰਗਾ ਚੰਗਾ, ਕਰਦੀ ਆ ਤੇਰਾ ਵੀ।
ਹਾਂ ਭਾਬੀ, ਛੇਤੀ ਕਰ ਦੇ ਜਗਾ ਮੇਰਾ ਹੀਲਾ ਹੈ ਨਾ।
ਉਹ ਚੰਗਾ ਚੰਗਾ, ਕਰਦੀ ਆ ਮੈਂ ਤੇਰਾ ਹੀਲਾ।
ਹਾਂ
ਜਾ ਜਾ ਕੇ ਆਪਣੇ ਬਾਈ ਨੂੰ ਉਠਾ। ਚੁੱਪੇ ਦਾ ਕੀ ਪਤਾ ਠਾਂਦਾ ਕਿ ਨਹੀਂ, ਉਹ ਤੇ ਆਪ ਹੀ ਜਾ ਕੇ ਸੋ ਜਾਂਦਾ।
ਸਹੀ ਗੱਲ ਹੈ। ਆਹ ਸਾਲਾ ਚੂਪਾ ਟੋਪਾ ਜਾ ਉਰੀ ਭੁੱਲ ਗਿਆ ਦੁੱਧ ਵਾਲਾ। ਚੱਲ ਮੈਂ ਜਾਨਾ ਹੈ।
ਚੰਗਾ।
ਹਾਂ, ਕਰਦੀ ਮੇਰਾ ਕੰਮ।
ਹਾਏ ਕਮਲਾ ਜਿਹਾ, ਕਿੰਨੀਆਂ ਪਿਆਰੀਆਂ ਗੱਲਾਂ ਕਰਦਾ ਹੈ। ਇੱਕ ਮੇਰੇ ਵਾਲਾ ਕੁੰਭਕਰਨ ਜਿਹੜਾ ਕੁਝ ਕਰਦਾ ਹੀ ਨਹੀਂ ਹੈ, ਸੁੱਤਾ ਹੀ ਨਹੀਂ ਉੱਠਦਾ ਉਹ ਤਾਂ।
ਆ ਮੇਰਾ ਸਾਲਾ ਇਸੇ ਨਾਲ ਸੋ ਗਿਆ। ਓਏ ਓ ਛੱਜੂ, ਉੱਠ ਖੜ, ਓ ਭਾਬੀ ਬੁਲਾਉਂਦੀ ਆ ਬਾਹਰ। ਆ ਵੀ ਮੇਰਾ ਸਾਲਾ। ਓਏ ਚੁੱਪੇ, ਮੇਰਾ ਸਾਲਾ ਡਰਾਈ ਜਾਂਦੇ ਮੈਨੂੰ ਵੀ।
ਹਾਂ।
ਸਾਲਾ ਤੈਨੂੰ ਤਾਂ ਜਗਾਉਣ ਵਾਸਤੇ ਭੇਜਿਆ ਸੀ, ਤੂੰ ਆਪੇ ਸੋ ਗਿਆ ਹੈ ਸੜਿਆ ਹੋਇਆ। ਓਏ ਓਏ ਛੱਜੂ, ਓਏ ਉੱਠ ਖੜ, ਭਾਬੀ ਬੁਲਾਉਂਦੀ ਆ। ਓਏ ਇਹ ਤਾਂ ਮਰ ਗਿਆ ਮੈਨੂੰ ਲੱਗਦਾ।
ਬਾਈ ਮਰਿਆ ਕੀ ਹੁੰਦਾ ਹੈ?
ਓਏ ਉੱਤੇ ਵਗ ਜਾਂਦਾ ਬੰਦਾ।
ਕਿੱਥੇ? ਕੋਠੇ ਤੇ?
ਓਏ ਕੋਠੇ ਤੇ ਕਾਹਨੂੰ ਮੇਰੇ ਸਾਲਿਆ, ਉਹ ਬੱਦਲਾਂ ਤੇ ਰੱਬ ਕੋਲੇ।
ਹਾਏ, ਹੁਣ ਤਾਂ ਪਤਾ ਕਿਵੇਂ ਲੱਗੂ ਬਾਈ ਦਾ?
ਹਾਂ। ਏ ਭਾਬੀ
ਭਾਬੀ ਹਾਏ ਹਾਏ ਹਾਏ, ਭਾਬੀ ਹਾਏ ਹਾਏ ਹਾਏ।
ਆਈ। ਓਏ ਐ ਕਾਹਨੂੰ ਕਰਦੇ ਸਾਲਿਆ, ਐ ਥੋੜੇ ਰੋਂਦੇ ਹੁੰਦੇ ਨੇ। ਭਾਬੀ ਛੇਤੀ ਆ ਜਾ, ਛੱਜੂ ਮਰ ਗਿਆ।
ਆ ਠੀਕ ਹੈ। ਹਾਏ
ਆ ਭਾਬੀ,
ਬੇ ਹਾਏ ਹਾਏ, ਕੀ ਹੋ ਗਿਆ?
ਆ ਛੱਜੂ ਮਰ ਗਿਆ, ਛੱਜੂ ਮਰ ਗਿਆ।
ਬੇ ਕੀ ਹੋ ਗਿਆ?
ਓਏ ਓਏ, ਉੱਠ ਖੜ ਓਏ।
ਬੇ ਆ ਕੀ ਕਰੀ ਜਾਂਦੇ ਪਏ ਹੋ? ਕਿਉਂ ਰੌਲਾ ਪਾਇਆ ਤੁਸੀਂ?
ਓਏ, ਛੱਜੂ ਮਰ ਗਿਆ, ਉੱਪਰ ਲੰਘ ਗਿਆ ਇਹ ਤਾਂ।
ਬਾਈ ਬੰਦੇ ਵਾਂਗੂ ਵਗ ਗਿਆ।
ਹਾਏ ਵੇ ਮੈਂ ਲੁੱਟੀ ਗਈ, ਏਦਾਂ ਕਿੱਦਾਂ ਹੋ ਗਿਆ?
ਤੂੰ ਕੱਲੀ ਨਹੀਂ ਲੁੱਟੀ ਗਈ, ਮੈਂ ਵੀ ਲੁੱਟਿਆ ਗਿਆ।
ਮੈਂ ਵੀ ਲੁੱਟਿਆ ਗਿਆ।
ਉਹ ਪਹਿਲੇ ਇਹਦੀ ਧੜਕਣ ਚੈੱਕ ਕਰੋ।
ਕਰੀ ਓਏ ਤੂੰ ਧੜਕਣ ਚੈੱਕ ਕਰ।
ਹੈਂ ਬਾਈ, ਕੁਝ ਨਹੀਂ ਮੁੜਕਦਾ ਤਾਂ ਬੰਦ ਪਿਆ ਡੱਬੇ ਵਾਂਗੂ।
ਕਰਦਾ ਮੈਂ ਦੇਖਦਾ।
ਹਾਏ ਵੇ ਮੇਰਾ ਘਰ ਪੱਟਿਆ ਗਿਆ।
ਖਤਮ ਮੈਂ ਤਾਂ ਜਮਾਈ।
ਵੇ ਮੈਂ ਲੁੱਟੀ ਗਈ।
ਹੁਣ ਤਾਂ ਤੇਰਾ ਮੈਂ ਹੀ ਸਹਾਰਾ ਬਣੂੰਗਾ, ਇਹ ਤਾਂ ਮਰ ਗਿਆ।
ਮੈਂ ਲੁੱਟੀ ਗਈ ਵੇ, ਮੇਰਾ ਘਰ ਉੱਜੜ ਗਿਆ।
ਮੇਰਾ ਵੀ ਉੱਜੜ ਗਿਆ, ਮੇਰਾ ਤਾਂ ਸੱਚੇ ਬਸ ਗਿਆ।
ਬੇ ਪਤੰਦਰੋ, ਤੁਹਾਡਾ ਘਰ ਕਿੱਦਾਂ ਉੱਜੜ ਗਿਆ ਵਾ?
ਹਾਂ, ਹੋਰ ਜਦ ਤੇਰਾ ਉੱਜੜ ਗਿਆ, ਤੇਰੇ ਨਾਲ ਸਾਡਾ ਵੀ ਉੱਜੜ ਗਿਆ।
ਪਰਾਂ ਹੋ, ਮੈਨੂੰ ਚੈੱਕ ਕਰ ਲੈਣ ਦੇ, ਮੈਂ ਦੇਖਦੀ ਆ।
ਤੂੰ ਚੈੱਕ ਕਰ ਲੈ, ਤੂੰ ਕਿਹੜਾ ਠੀਕ ਕਰ ਲੇਂਗਾ ਇਹਨੂੰ, ਤੇ ਇਹਨੂੰ ਮਰੇ ਹੋਏ ਨੂੰ।
ਵੇ ਸਾਹ ਤਾਂ ਚੱਲਦੇ ਪਏ ਆ, ਤੁਸੀਂ ਐਵੇਂ ਰੋਲਾ ਪਾਇਆ। ਇਹ ਤੇ ਜੀਂਦਾ ਹੈ ਜੀ। ਉੱਠਿਓ ਜੀ, ਉੱਠੋ।
ਓਏ, ਤੂੰ ਜਿੰਦਾ ਹੋ ਗਿਆ ਹੈ? ਮੈਨੂੰ ਤਾਂ ਲੱਗਿਆ ਕਿ ਤੂੰ ਮਰ ਗਿਆ ਸੀ।
ਉਹ ਮੇਰੇ ਸਾਲਿਓ, ਤੁਸੀਂ ਮੈਨੂੰ ਮਾਰ ਕੀ ਰਾਜੀ ਹੋ? ਜਾ ਭੱਜ ਰੋ।
ਓਏ ਨਾ, ਚੱਲ ਓਏ, ਇਹਦਾ ਮੱਚਿਆ
ਚੱਲ ਓਏ, ਨਾਲੇ ਤੂੰ ਬਾਹਰ ਖੇਡ ਚੱਲ।
ਆ ਜਾ ਭਾਈ ਓਏ।
ਪਿਆ। ਆ ਜਾ, ਆ ਜਾ।
ਸ਼ੁਕਰ ਹੈ ਮਾਲਕ ਦਾ, ਕੁਛ ਨਹੀਂ ਹੋਇਆ।
ਉਹ ਹੁਣ ਤੂੰ ਕਿੱਧਰ ਚੱਲੀ ਐ? ਬਹਿ ਜਾ। ਐ ਦੱਸ, ਉਹ ਰਾਤ ਕੁਝ ਹੋਇਆ ਤੀ?
ਨਾ ਰਾਤ ਕੀ ਹੋਣਾ ਸੀਗਾ? ਰਾਤ ਤੇ ਤੁਸੀਂ ਸ਼ਾਮ ਦੇ ਸੁੱਤੇ ਪਏ, ਹੁਣ ਉੱਠੇ ਹੋ, ਉਹ ਵੀ 12 ਵੱਜ ਗਏ ਦੁਪਹਿਰ ਦੇ।
ਹੈਂ, 12 ਵੱਜ ਗਏ? ਉਹ ਐ ਕਰ, ਚੰਗਾ ਚਾਹ ਲੈ ਕੇ ਆ ਮੇਰੇ ਵਾਸਤੇ ਘੁੱਟ।
ਚੰਗਾ, ਲਿਆ ਰਹੀ ਹਾਂ।
ਹਾਂ, ਆ ਮੇਰਾ ਸਾਲਾ ਬੂਬ ਨਾ ਕਹਿ ਕੇ ਮੈਨੂੰ ਸਾਲਾ ਤਾਕਤ ਦੀ ਦਵਾਈ, ਸਾਲੇ ਨੇ ਨੀਂਦ ਦੀ ਦਵਾਈ ਦੇਤੀ। ਕਿਤੇ ਮਿਲਣ ਦੇ ਮੇਰੇ ਸਾਲੇ ਦਾ ਝੁੱਗਾ ਪਾੜੂੰਗਾ ਮੈਂ। ਠੱਗੀ ਕਰ ਗਿਆ ਮੇਰਾ ਸਾਲਾ ਮੇਰੇ ਨਾਲ, ਬਹੁਤ ਮਾੜਾ ਹੋ ਗਿਆ। ਹੁਣ ਸਾਲਾ ਸਮਝ ਨਹੀਂ ਆ ਰਹੀ ਕੀ ਕਰਾਂ ਮੈਂ, ਕਿਹਦੇ ਕੋਲ ਜਾਵਾਂ ਜੇ ਆਹੀ ਹੀਲਾ ਰਿਹਾ ਨਾ।
ਓਏ ਵਧੀਆ ਰਿਹਾ ਸ਼ੇਰਾ, ਤੈਂ ਮੇਰੇ ਨਾਲ ਗੱਲ ਸਾਂਝੀ ਕਰ ਲਈ, ਨਹੀਂ ਤਾਂ ਸੰਗ ਸੰਗ 'ਚ ਘਰ ਖਰਾਬ ਕਰ ਲੈਂਦਾ ਤੂੰ। ਹੈਂ, ਪਰ ਐਡੀ ਗੱਲ ਵੀ ਨਹੀਂ ਹੈਗੀ, ਇਹ ਬਿਮਾਰੀ ਤੈਨੂੰ ਕੋਈ ਵੱਡੀ ਨਹੀਂ ਹੈਗੀ।
ਉਹ ਤਾਂ ਹਾਂ ਤਾਇਆ, ਵੱਡੀ ਤਾਂ ਨਹੀਂ ਹੈਗੀ ਬਿਮਾਰੀ ਇਹ ਤਾਂ ਆ।
ਹਾਂ,
ਤੁਹਾਡੇ ਵੇਲੇ ਵੀ ਇਹੋ ਜਿਹਾ ਕੁਛ ਹੋ ਜਾਂਦਾ ਸੀ?
ਉਹ ਸਾਡੇ ਵੇਲੇ ਹੋ ਤਾਂ ਜਾਂਦਾ ਸੀ ਸ਼ੇਰਾ, ਪਰ ਉਦੋਂ ਖੁਰਾਕਾਂ ਤਕੜੀਆਂ ਹੁੰਦੀਆਂ ਤੀਆਂ।
ਸੱਤ ਸੱਤ ਤਾਂ ਬੁੜੀਆਂ ਬੱਚੇ ਜੰਮਿਆ ਕਰਦੀਆਂ ਤੇ ਪੰਜ ਛੇ ਛੇ ਭਾਈ ਹੁੰਦੇ। ਉਹ ਗੱਲ ਸੁਣ ਸ਼ੇਰਾ, ਮੈਂ ਤੈਨੂੰ ਸਿਰੇ ਦੀ ਸੁਣਾ ਦੇਣਾ। ਤੇ ਵਿਆਹ ਕਿਸੇ ਦਾ ਹੁੰਦਾ, ਸੁਹਾਗ ਰਾਤ ਨੂੰ ਮਨੇ ਕੋਈ ਮਨਾ ਜਾਂਦਾ।
ਹੈ ਆ ਮੇਰਾ ਮੀਟਰ ਤਾਂ ਚੱਲਦਾ ਨਹੀਂ, ਫਿਰ ਆਹ ਭੈਣ ਦਾ ਯਾਰ ਜੁੰਟਾ ਕਿਹੜਾ ਕੱਢ ਗਿਆ?
ਉਹ ਕਿੱਧਰ ਖੋਇਆ ਗਿਆ? ਕੀ ਹੋ ਗਿਆ ਤੈਨੂੰ?
ਉਹ ਤਾਇਆ, ਮੇਰੇ ਕੰਮ ਜ਼ਿਆਦਾ, ਕੰਮ ਜ਼ਿਆਦਾ ਆ ਗਿਆ ਤਾਇਆ।
ਉਹ ਬੈਠ ਤਾਂ ਗੱਲ ਤਾਂ ਸੁਣ। ਉਹ ਸੁਣ ਤਾਂ ਸ਼ੇਰਾ, ਉਹ ਤੇਰੇ ਫਾਇਦੇ ਦੀ ਕਹੂੰਗਾ। ਲੈ ਮੈਨੂੰ ਕੀ ਲੈਣਾ, ਬਿਮਾਰੀ ਤੈਨੂੰ ਐ, ਤੇਰਾ ਭਲੀ ਹੁੰਦਾ ਜੇ ਮੈਥੋਂ ਕੁਛ ਸੁਣਦਾ। ਚੱਲ ਜਾ, ਮੈਂ ਚੱਲੀਏ ਮਨਾ, ਮੁੰਡਾ ਤਾਂ ਨਹੀਂ ਖੜਿਆ ਹੈਗਾ, ਆਪਾਂ ਵੀ ਚੱਲੀਏ, ਆਰਾਮ ਕਰੀਏ ਘਰੇ ਜਾ ਕੇ।
ਲੈ ਮੱਗਰਾ, ਆ ਮੀਟਰ ਖਰਾਬ ਹੈ ਇਹਦਾ, ਹੁਣ ਤੇਰੀ ਚੇਪੀ ਛੇਤੀ ਧਰੀ ਜਾਊ ਇੱਧਰ।
ਬੇ ਦੇਖੀ ਯਾਰਾ, ਧਿਆਨ ਨਾਲ।
ਹੋਏ ਹੋਏ ਹੋਏ, ਓ ਹੋ ਹੋ।
ਹਾਏ ਵੇ, ਬੜਾ ਦੁੱਖ ਲੱਗ ਰਿਹਾ ਵੇ, ਧਿਆਨ ਨਾਲ।
ਕੋਈ ਨਾ, ਦੁੱਖ ਤਾਂ ਲੱਗੂਗਾ, ਪਹਿਲੀ ਵਾਰ ਪਿਆ ਨਾ। ਹੋ ਹੋ ਹੋ।
ਵੇ ਹੌਲੀ।
ਕੋਈ ਨਾ, ਹੌਲੀ ਹੌਲੀ ਕੱਢਦਾ ਮੈਂ ਤਾਂ।
ਹਾਏ ਹਾਏ।
ਆਹ।
ਵੇ ਛੱਡ ਦੇ।
ਨਾ ਨਾ ਨਾ, ਐ ਕਿਵੇਂ ਛੱਡਤਾ, ਹੁਣ ਤਾਂ ਕੱਢ ਕੇ ਹਟੂਆਂ ਮੈਂ।
ਵੇ ਬੱਸ ਕਰ।
ਨਾ ਨਾ ਨਾ, ਐ ਨਹੀਂ ਬੱਸ ਕਰਦਾ। ਮਸਾਂ ਤਾਂ ਤੂੰ ਐਡੀ ਦੂਰ ਬੁਲਾਇਆ ਮੈਨੂੰ, ਹੁਣ ਮੈਂ ਤਾਂ ਕੰਡਾ ਕੱਢ ਕੇ ਜਾਊਂਗਾ।
ਵੇ ਬੱਸ ਰਹਿਣ ਦੇ।
ਖੜੀ ਰਹਿ, ਖੜੀ ਰਹਿ, ਹਿੱਲ ਨਾ। ਕੋਈ ਨਾ, ਦੁੱਖ ਤਾਂ ਲੱਗੂਗਾ, ਪਹਿਲੀ ਵਾਰ ਪਿਆ ਨਾ।
ਇਹ ਕਿਹੜਾ ਚਿੰਬੜ ਰਿਹਾ ਮੇਰਾ ਸਾਲਾ?